ਪਰਮਜੀਤ ਕੌਰ ਹੈ, ਪਿੰਡ ਟਰਿਆਂ ਦੇ ਰਹਿਣ ਵਾਲੇ ਹੈ। ਇਸ ਸਿਸਟਰ ਦੀ ਗਵਾਹੀ ਹੈ ਕਿ ਬਾਰਾਂ ਸਾਲਾਂ ਤੋਂ ਇਹਨਾਂ ਦੇ ਘਰ ਦੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਸੀ। ਘਰ ਵਿੱਚ ਕੋਈ ਕੰਮਕਾਰ ਨਹੀਂ ਸੀ, ਕੋਈ ਵੀ ਬਰਕਤ ਨਹੀਂ ਸੀ ਔਰ ਘਰ ਦਾ ਕੋਈ ਨਾ ਕੋਈ ਮੈਂਬਰ ਬਿਮਾਰ ਹੋ ਜਾਂਦਾ ਸੀ। ਪਰ ਸਿਸਟਰ ਦੱਸ ਰਿਹਾ ਕਿ ਜਦੋਂ ਅਸੀਂ ਮਹਾਂਅਭਿਸ਼ੇਕ ਦੀ ਚਰਚ ਨਾਲ ਜੁੜੇ ਔਰ Sant ਜੀ ਤੋਂ Layhand pray ਕਰਾਈ ਔਰ Sant ਜੀ ਦੇ ਵਚਨਾਂ ਨੂੰ ਵਿਸ਼ਵਾਸ ਦੇ ਨਾਲ ਰਿਸੀਵ ਕੀਤਾ, ਤਾਂ ਸਿਸਟਰ ਦੱਸ ਰਹੇ ਕਿ ਉਸ ਦਿਨ ਤੋਂ ਬਾਅਦ ਇਹ ਬਹੁਤ ਸਾਰੀਆਂ ਬਲੈਸਿੰਗ ਨਾਲ ਬਲੈਸ ਹੋ ਚੁੱਕਿਆ ਹੈ। ਨਿਊ ਗੱਡੀ, ਏਸੀ, ਟਰੈਕਟਰ ਔਰ ਬਹੁਤ ਸਕੂਟੀ ਨਾਲ ਵੀ ਬਲੈਸ ਹੋ ਚੁੱਕੇ ਹੈ ਔਰ ਪਰਮੇਸ਼ਰ ਦਾ ਧੰਨਵਾਦ ਕਰਦੇ ਆ।
ਓ, ਤਾਰੀਫ ਕਰੋ ਖੁਦਾ ਦੇ ਲਈ ਜ਼ੋਰ ਦੇ ਨਾਲ। ਇਹ ਫਾਇਦਾ ਆ ਮਹਾਅਭਿਸ਼ੇਕ ਦੇ ਘਰ ਦੇ ਵਿੱਚ ਆਉਣ ਦਾ ਕਿ ਕਿੱਦਾਂ ਪਰਮੇਸ਼ਵਰ ਆਪਣੇ ਲੋਕਾਂ ਨੂੰ ਬਲੈਸ ਕਰਦਾ ਆ। ਕਿੱਥੋਂ ਆਏ ਹੋ ਭੈਣ?
ਟਰਿਆ ਪਿੰਡ ਤੋਂ ਜੀ, ਜੈ ਮਸੀਹ ਦੀ ਜੀ।
ਤੇਰੇ ਜੈ ਮਸੀਹ ਜੀ। ਕੀ ਹਾਲਾਤ ਸੀਗੇ ਪਹਿਲਾਂ?
ਸਾਡੇ ਬਹੁਤ ਪਹਿਲਾਂ ਹਾਲਾਤ ਮਾੜੇ ਸੀ।
ਬਾਰਾਂ ਸਾਲ ਤੋਂ ਤੁਸੀਂ ਦੱਸਿਆ ਕਿ ਘਰ ਦੇ ਵਿੱਚ ਕੋਈ ਵੀ ਬਰਕਤ ਨਹੀਂ ਸੀ ਹੈਗੀ, ਜਿਹੜਾ ਵੀ ਪੈਸਾ ਆਉਂਦਾ ਸੀਗਾ ਬਿਮਾਰੀਆਂ 'ਚ ਹੀ ਜਾਂਦਾ ਸੀਗਾ।
ਹਾਂਜੀ, ਬਰਕਤ ਨਹੀਂ ਆਉਂਦੀ ਸੀ, ਚਲਾ ਜਾਂਦਾ ਸੀ ਬਿਮਾਰੀਆਂ 'ਚ ਹੀ।
ਤੇ ਜਦੋਂ ਦਾ ਮਹਾਅਭਿਸ਼ੇਕ ਦੇ ਘਰ ਦੇ ਨਾਲ ਜੁੜੇ ਤਾਂ ਕੀ ਹੋਇਆ?
ਹੁਣ ਬਹੁਤ ਹਾਲਾਤ ਚੰਗੇ ਹੋ ਚੁੱਕੇ ਨੇ।
ਹਾਲਾਤ ਬਦਲ ਗਏ।
ਹਾਂਜੀ, ਬਦਲ ਗਏ ਨੇ।
ਦੱਸੋ ਸਾਰਿਆਂ ਨੂੰ ਕੀ ਕੁਝ ਲੈ ਕੇ ਆਂਦਾ ਫਿਰ ਅੱਜ?
ਅਸੀਂ ਪਹਿਲਾਂ ਤਾਂ ਲਿਆਂਦਾ ਏ, ਪਹਿਲਾਂ ਤਾਂ ਸਾਨੂੰ ਬੇਬੀ ਮਿਲਾ ਹੈ, ਗਰਲ ਬੇਬੀ।
ਅੱਛਾ, ਪਰਮੇਸ਼ਰ ਨੇ ਬੇਟੀ ਨਾਲ ਬਲੈਸ ਕੀਤਾ।
ਹਾਂਜੀ, ਫਿਰ ਅਸੀਂ ਲੈ ਆਂਦੀ ਗੱਡੀ।
ਓਕੇ, ਗੱਡੀ ਲੈ ਆਂਦੀ, ਹੂੰ,
ਹਾਂ, ਫਿਰ ਅਸੀਂ ਬਲੈਸ ਹੋ ਗਏ ਆਪਣੇ ਏਸੀ ਨਾਲ।
ਏਸੀ ਦੇ ਨਾਲ।
ਅਸੀਂ ਇੱਕ ਸਕੂਟਰੀ ਲੈ ਆਂਦੀ।
ਅੱਛਾ,
ਸਾਨੂੰ ਹੁਣ ਪ- ਪਿਛਲੇ ਤੋਂ ਵਚਨ ਦਿੱਤੇ ਸੀ ਪ੍ਰ- ਪਾਸਟਰ ਜੀ ਨੇ ਵੀ ਦੋ ਦੀ ਨਵੀਂ ਨਵੀਂ ਚੀਜ਼ਾਂ ਆਉਣ ਦੀਆਂ, ਤੇ ਫਿਰ ਅਸੀਂ ਤਾਂ ਟਰਾਈ ਤਿੰਨਾਂ ਮਹੀਨਿਆਂ ਤੋਂ ਕੀਤੀ ਸੀ, ਸਾਨੂੰ ਵੀਰਵਾਰ ਟਰੈਕਟਰ ਮਿਲਦੀ ਆਸ਼ੀਸ਼ ਮਿਲ ਗਈ ਹੈ।
ਹੂੰ, ਟਰੈਕਟਰ ਦੇ ਨਾਲ ਵੀ ਬਲੈਸ ਹੋ ਚੁੱਕੇ ਆ।
ਹਾਂਜੀ,
ਇਹ ਆ ਤਾਰੀਫ ਖੁਦਾਵੰਦ ਦੀ। ਪਹਿਲਾਂ ਘਰ ਦੇ ਹਾਲਾਤ ਕੀ ਸੀ ਤੇ ਹੁਣ ਉਂਗਲਾਂ ਤੇ ਵੀ ਆਸ਼ੀਸ਼ਾਂ ਗਿਣੀਆਂ ਨਹੀਂ ਜਾਂਦੀਆਂ ਕਿ ਕਿੰਨਾ ਕੁਝ ਖੁਦਾਵੰਦ ਨੇ ਦੇ ਦਿੱਤਾ ਆ। ਪਹਿਲਾਂ ਬਰਕਤ ਨਹੀਂ ਸੀ ਹੁੰਦੀ,
ਹਾਂ, ਪਹਿਲੇ ਬਰਕਤ ਕੋਈ ਨਹੀਂ ਹੁੰਦੀ ਸੀ, ਕੰਮ ਕਾਰ ਤਾਂ ਕਰਦੇ ਸੀ, ਸਾਨੂੰ ਬਰਕਤ ਨਹੀਂ ਹੁੰਦੀ ਸੀ।
ਕੰਮਕਾਰ ਪਹਿਲਾਂ ਹੀ ਕਰਦੇ ਸੀਗੇ ਤੇ ਹੁਣ ਵੀ ਕੰਮਕਾਰ ਉਹੀ ਹੈ ਪਰ ਬਰਕਤ ਹੈਗੀ ਆ।
ਹਾਂਜੀ, ਹਾਂ, ਹੁਣ ਬਰਕਤ ਹੈਗੀ ਹੈ,
ਮਹਾਅਭਿਸ਼ੇਕ ਦੇ ਵਿੱਚ ਆਉਣ ਨਾਲ ਕੀ ਫਾਇਦਾ ਹੋਇਆ ਫਿਰ?
ਵਧੀਆ, ਸਾਨੂੰ ਚੇਂਜ ਹੋ ਗਿਆ ਸਾਰਾ।
ਸਾਰਾ ਕੁਝ ਹੀ ਚੇਂਜ ਹੋ ਗਿਆ ਹੈ। ਹੁਣ ਆਸ਼ੀਸ਼ ਆ, ਬਲੈਸ ਆ, ਤੁਸੀਂ ਖੁਸ਼ ਆ ਪ੍ਰਭੂ ਦੇ ਕੋਲੋਂ।
ਹਾਂਜੀ, ਹਾਂਜੀ, ਬਲੈਸ ਹਾਂ। ਹਾਂਜੀ।
ਤਾਰੀਫ ਕਰੋ ਸਭ ਜਣੇ ਜ਼ੋਰ ਦੇ ਨਾਲ ਪਰਮੇਸ਼ਰ।